ਕਿਸਾਨ ਦੋਸਤੋ, ਇਸ ਵੀਡੀਓ ਦੇ ਵਿੱਚ ਦੋ ਵੀਡੀਓ ਚੱਲ ਰਹੀਆਂ ਨੇ। ਨੰਬਰ ਇੱਕ ਤੇ ਸੀ ਆਈ ਪੀ ਟੀ ਦਾ ਅਧਿਕਾਰੀਗਣ ਇੱਕ ਪਾਈਪ ਖੇਤ ਦੇ ਵਿੱਚ ਲਗਾ ਰਹੇ, ਜਿਹਨੂੰ A W D pipe ਲਾ ਰਹੇ ਨੇ। ਤੁਹਾਨੂੰ ਆਪਣੀ ਚਾਰ ਸਾਲ ਪੁਰਾਣੀ ਵੀਡੀਓ ਯਾਦ ਹੋਏਗੀ, ਜਿਹਦੇ ਵਿੱਚ ਆਪਾਂ A W D pipe ਦੀ ਗੱਲ ਕੀਤੀ ਸੀਗੀ ਤੇ ਲਾਉਣ ਦਾ ਤਰੀਕਾ ਤੁਹਾਨੂੰ ਦੱਸਿਆ ਗਿਆ ਸੀ। ਦੂਸਰੀ ਵੀਡੀਓ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਦੇ ਸਾਡੇ ਕਿਸਾਨ ਦੇ ਖੇਤ ਦੇ ਵਿੱਚ A W D pipe ਲੱਗੀ ਹੋਈ ਹੈ ਤੇ ਮੇਰਾ ਮਕਸਦ A W D pipe ਬਾਰੇ ਨਹੀਂ ਹੈਗਾ। ਇਸ ਵੀਡੀਓ ਦੇ ਵਿੱਚ ਮੈਂ ਕੁਝ ਹੋਰ ਗੱਲ ਕਰਨੀ ਚਾਹੁੰਦਾ ਹਾਂ। ਦੇਖੋ, ਪਾਈਪ ਦੇ ਵਿੱਚ ਪਾਣੀ ਹੈਗਾ ਹੈਗਾ। ਉੱਪਰਲੇ ਪਾਸੇ ਦੇਖੋ, ਜ਼ਮੀਨ ਖੁਸ਼ਕ ਪਈ ਹੈ, ਮਤਲਬ ਕਿ ਜ਼ਮੀਨ ਦੇ ਵਿੱਚ ਪਾਣੀ ਹੈ ਨਹੀਂ ਹੈ। ਭਾਵੇਂ ਕਿ ਐਸ ਕਿਸਾਨ ਦੇ ਖੇਤ 'ਚ ਪਾਣੀ ਥੋੜ੍ਹਾ ਲੱਗਣ ਦਾ ਟਾਈਮ ਆ ਗਿਆ। ਹੁਣ ਕਿਸਾਨ ਨੇ ਕੀ ਕੀਤਾ? ਪਾਣੀ ਲਾਇਆ, ਪਾਣੀ ਜੀਰ ਗਿਆ, ਉਸ ਤੋਂ ਬਾਅਦ ਚਾਰ ਦਿਨ ਤੱਕ, ਤਿੰਨ ਦਿਨ ਤੱਕ ਪਾਣੀ ਨਹੀਂ ਲਾਇਆ। ਹੁਣ ਤੁਸੀਂ ਇੱਥੇ ਦੇਖ ਕੀ ਰਹੇ ਹੋ? ਜ਼ਮੀਨ ਤਾਂ ਸੁੱਕ ਗਈ, ਪਰੰਤੂ ਪਾਈਪ 'ਚ ਪਾਣੀ ਹੈ। ਇਹ ਕੀ ਦੱਸਦਾ ਹੈ? ਪਾਈਪ ਇਹ ਦੱਸਦੀ ਹੈ ਕਿ ਜਿਹੜੀਆਂ ਬੂਟੇ ਦੀਆਂ ਜੜ੍ਹਾਂ ਨੇ, ਉਹ ਛੇ ਇੰਚ ਜ਼ਮੀਨ ਤੋਂ ਥੱਲੇ ਛੇ ਇੰਚ ਦੇ ਵਿੱਚ ਨੇ ਅਤੇ ਉਹ ਜਿਹੜਾ ਛੇ ਇੰਚ ਥਾਂ ਹੈਗਾ, ਉਹਦੇ ਵਿੱਚ ਪਾਣੀ ਭਰਿਆ ਹੋਇਆ। ਜਿੱਥੇ ਜੜ੍ਹ ਹੈਗੀ ਹੈ, ਜੜ੍ਹ ਨੂੰ ਪੂਰਾ ਪਾਣੀ ਮਿਲ ਰਿਹਾ ਹੈ। ਅਤੇ ਫਿਰ ਅਸੀਂ ਇਹ ਤੋਂ ਕੀ ਸਿੱਖਦੇ ਹਾਂ ਕਿ ਹੁਣ ਉਹ ਟਾਈਮ ਹੈ, ਆਪਾਂ ਯੂਰੀਆ ਪੂਰੀ ਕਰ ਚੁੱਕੇ ਹਾਂ, ਭਾਦੋਂ ਚੜ੍ਹ ਚੁੱਕਾ ਅਤੇ ਹੁਣ ਖੇਤ ਦੇ ਵਿੱਚ ਉੱਲੀ ਰੋਗ ਆਉਣ ਦੀ ਸੰਭਾਵਨਾ ਜਾਂ ਸ਼ੰਕਾ ਰਹਿੰਦੀ ਹੈ। ਤਾਂ ਇਹੋ ਜਿਹੇ ਸਮੇਂ ਜ਼ਰੂਰੀ ਹੋ ਜਾਂਦਾ ਹੈ ਕਿ ਅਸੀਂ ਖੇਤ ਨੂੰ ਪਾਣੀ ਹਵਾ ਲਵਾ ਕੇ ਲਾਈਏ। ਤਾਂ ਕਈ ਕਿਸਾਨ ਵੀ ਡਰਦੇ ਹੁੰਦੇ ਕਿ ਝਾੜ ਨਾ ਘਟ ਜੇ, ਤਾਂ ਉਹਨਾਂ ਨੂੰ ਦਿਖਾਉਣ ਲਈ ਮੈਂ ਇਹ ਵੀਡੀਓ ਪਾ ਰਿਹਾ ਕਿ ਦੇਖੋ, ਜਿਵੇਂ ਤੁਸੀਂ ਪਾਣੀ ਲਾਤਾ, ਪਾਣੀ ਥੱਲੇ ਜੀਰ ਗਿਆ, ਦੋ ਦਿਨ ਬਾਅਦ ਵਿੱਚ ਵੀ ਜਿਹੜਾ ਹੈਗਾ ਪਾਣੀ ਜੜ੍ਹਾਂ ਦੇ ਵਿੱਚ, ਜਿੱਥੇ ਜੜ੍ਹਾਂ ਹੈਗੀਆਂ ਉੱਥੇ ਰਹਿੰਦਾ ਹੈ। ਅਤੇ ਜੇ ਤੁਸੀਂ ਦੋ ਦਿਨ ਬਾਅਦ ਪਾਣੀ ਵੀ ਲਾ ਦਿਓਗੇ, ਤੁਹਾਡੇ ਖੇਤ ਨੂੰ ਸੋਕਾ ਨਹੀਂ ਲੱਗੇਗਾ। ਤਾਂ ਇਹ ਕੰਮ ਆਪਾਂ ਉਦੋਂ ਤੱਕ ਕਰਨਾ ਜਦੋਂ ਤੱਕ jhona ਨਿਸਰਨਾ ਸ਼ੁਰੂ ਨਹੀਂ ਕਰਦਾ। ਨਿਸਰਨ ਜਦੋਂ ਨਿਸਰਨਾ ਸ਼ੁਰੂ ਕਰ ਦਿੰਦਾ, ਉਦੋਂ ਆਪਾਂ ਲਗਾਤਾਰ ਪਾਣੀ ਖੜ੍ਹਾ ਕੇ ਰੱਖਣਾ ਹੈ। ਪਰੰਤੂ ਓਨੀ ਦੇਰ ਤੱਕ ਤੁਸੀਂ ਖੇਤ ਨੂੰ ਪਾਣੀ ਲਾਤਾ, ਪਾਣੀ ਜੀਰ ਗਿਆ, ਦੋ ਦਿਨ ਬਾਅਦ ਪਾਣੀ ਦੁਬਾਰਾ ਫਿਰ ਲਾਓ, ਨਾਲੇ ਪਾਣੀ ਦੀ ਬਚਤ ਹੋਊਗੀ, ਨਾਲੇ ਉੱਲੀ ਉੱਲੀ ਰੋਗ ਤੋਂ ਛੁਟਕਾਰਾ ਮਿਲੇਗਾ, ਹੌਪਰ ਤੋਂ ਛੁਟਕਾਰਾ ਮਿਲੇਗਾ, ਝਾੜ ਵਧੇਗਾ, ਖਰਚਾ ਘਟੇਗਾ, ਪਾਣੀ ਬਚੇਗਾ, ਦੋਵੇਂ ਹੱਥਾਂ 'ਚ ਲੱਡੂ ਹੋਣਗੇ। ਅਗਲੇ ਸਾਲ ਆਪਾਂ ਸ਼ੁਰੂ 'ਚ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗਾ A W D pipe ਕਿਵੇਂ ਲਾਉਣੀ ਹੈ, ਕਿਵੇਂ ਬਣਾਉਣੀ ਹੈ। ਜੇ ਤੁਸੀਂ ਕਹੋਗੇ ਤਾਂ ਮੈਂ ਐਕਟਰੀ ਵੀ ਸ਼ੇਅਰ ਕਰ ਸਕਦਾ, ਤਾਂ ਕਿ ਆਪਾਂ ਸ਼ੁਰੂ ਤੋਂ ਹੀ ਪਾਣੀ ਦੀ ਬਚਤ ਕਰ ਸਕੀਏ ਤੇ ਆਪਣੀ ਫਸਲ ਦਾ ਵਧੀਆ ਝਾੜ ਲੈ ਸਕੀਏ।